ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਸੰਯੁਕਤ ਕਿਸਾਨ ਮੋਰਚੇ ਨੇ ਪੰਜਾਬ ਦੇ ਮੋਗਾ ਸ਼ਹਿਰ ਦੇ ਵਿੱਚ ਲਾਮਿਸਾਲ ਰੈਲੀ ਕੀਤੀ। ਠਾਠਾਂ ਮਾਰਦਾ ਇਕੱਠ ਕੇਂਦਰ ਸਰਕਾਰ ਨੂੰ ਚੈਲੰਜ ਕਰ ਰਿਹਾ ਸੀ ਕਿ ਜੇ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਤਾਂ ਅਸੀਂ ਇੱਕ ਹੋਰ ਬਹੁਤ ਵੱਡਾ ਅੰਦੋਲਨ ਕਰਨ ਲਈ ਤਿਆਰ ਹੋ ਰਹੇ ਹਾਂ, ਉਸਲ ਵੱਟੇ ਲੈ ਰਹੇ ਹਾਂ। ਅਤੇ ਉੱਥੇ ਜਿਹੜੀਆਂ ਕੁਛ ਗੱਲਾਂ ਹੋਈਆਂ ਮੁੱਖ, ਪਹਿਲੀ ਗੱਲ ਇਹ ਕਿ ਉਹਨਾਂ ਨੇ ਕਿਸਾਨਾਂ ਦੀ ਵੱਡੀ ਏਕਤਾ ਕਰਨ ਲਈ, ਤਾਂ ਕਿ ਦੇਸ਼ ਭਰ ਦੇ ਵਿੱਚ ਜਿਸ ਪੱਧਰ ਦੀ ਸਰਕਾਰ ਦੀ ਜ਼ਿੱਦ ਹੈ ਅਤੇ ਜਿਸ ਤਰ੍ਹਾਂ ਨਾਲ ਉਹ ਕਾਰਪੋਰੇਟਾਂ ਦੇ ਹੱਕ ਦੇ ਵਿੱਚ ਝੁਕੀ ਹੋਈ ਹੈ ਅਤੇ ਕਾਰਪੋਰੇਟ ਦੁਨੀਆ ਭਰ ਦਾ ਉਹਦੇ ਹੱਕ 'ਚ ਲੱਗਿਆ ਹੋਇਆ ਹੈ, ਉਸ ਦੇ ਮੇਚਵਾਂ ਸੰਘਰਸ਼ ਕਰਨ ਲਈ ਬਹੁਤ ਵਿਸ਼ਾਲ ਏਕਤਾ ਦੀ ਲੋੜ ਹੈ, ਪੰਜਾਬ ਦੇ ਵਿੱਚ ਵੀ ਅਤੇ ਪੰਜਾਬ ਤੋਂ ਬਾਹਰ ਵੀ। ਉਹਦੇ ਲਈ ਅੱਜ ਉਹਨਾਂ ਦੀਆਂ ਟੀਮਾਂ ਜਿਹੜੀਆਂ ਉਹਨਾਂ ਨੇ ਪਹਿਲਾਂ ਹੀ ਕਮੇਟੀ ਇੱਕ ਬਣਾਈ ਹੋਈ ਹੈ ਦੂਜੀਆਂ ਜਥੇਬੰਦੀਆਂ ਨਾਲ ਗੱਲ ਕਰਨ ਲਈ ਜਿਹੜੀਆਂ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਨਹੀਂ, ਅੱਜ ਉਹਨਾਂ ਦੋ ਧਿਰਾਂ ਨਾਲ ਐਸ ਕੇ ਐਮ ਨਾਨ ਪੋਲੀਟੀਕਲ ਅਤੇ ਕਿਸਾਨ ਮਜ਼ਦੂਰ ਮੋਰਚੇ ਦੇ ਨਾਲ ਖਨੌਰੀ ਅਤੇ ਸ਼ੰਭੂ ਬਾਰਡਰ ਦੇ ਉੱਤੇ ਉਹ ਟੀਮਾਂ ਜਾਣਗੀਆਂ ਅਤੇ ਉਹਨਾਂ ਨਾਲ ਗੱਲਬਾਤ ਕਰਨ ਕਰਨ ਦੀ ਕੋਸ਼ਿਸ਼ ਕਰਨਗੀਆਂ ਅਤੇ ਫਿਰ ਪਟਿਆਲੇ ਉਹਨਾਂ ਦੀ ਗੱਲਬਾਤ ਹੋਊਗੀ, ਉਹ ਗੱਲਬਾਤ ਦਾ ਸੱਦਾ ਦੇ ਕੇ ਆਉਣਗੀਆਂ, ਨਿੱਜੀ ਤੌਰ 'ਤੇ ਜਾਣਗੇ ਉਹ। ਦੂਸਰੀ ਗੱਲ, ਉਹਨਾਂ ਨੇ ਤੇਰ੍ਹਾਂ ਤਰੀਕ ਨੂੰ ਜਿਹੜਾ ਕੇਂਦਰ ਸਰਕਾਰ ਨੇ ਇੱਕ ਜਿਹੜਾ ਜਿਹੜੀ ਖੇਤੀਬਾੜੀ ਦੀ ਜਿਹੜੀ ਮਾਰਕੀਟਿੰਗ ਹੈ ਉਹਦੇ ਬਾਰੇ ਜਿਹੜੇ ਡਰਾਫਟ ਰੈਗੂਲੇਸ਼ਨ ਲੈ ਕੇ ਆਉਂਦੇ ਆ, ਉਹਦੇ ਲਈ ਇੱਕ ਡਰਾਫਟ ਬਣਾਇਆ ਹੈ, ਉਸ ਨੂੰ ਤੇਰ੍ਹਾਂ ਤਰੀਕ ਨੂੰ ਸਾਰੇ ਪੰਜਾਬ ਦੇ ਵਿੱਚ ਸੜਾਇਆ ਸਾੜਿਆ ਜਾਊਗਾ, ਜਾਲਿਆ ਜਾਊਗਾ। ਉਸ ਤੋਂ ਅਗਲੀ ਗੱਲ, ਛੱਬੀ ਜਨਵਰੀ ਨੂੰ ਉਹ ਜਿਵੇਂ ਟਰੈਕਟਰ ਮਾਰਚ ਉਦੋਂ ਉਸ ਟਾਈਮ ਸਰਕਾਰ ਨੇ ਗਲਤ ਰਾਹ ਪਾ ਕੇ ਉਹਨੂੰ ਫਿਜ਼ਲ ਆਊਟ ਕਰਾ ਦਿੱਤਾ ਸੀ ਇੱਕ ਤਰ੍ਹਾਂ ਨਾਲ, ਉਹ ਉਸ ਤੋਂ ਬਾਅਦ ਲਗਾਤਾਰ ਟਰੈਕਟਰ ਮਾਰਚ ਕਰਦੇ ਆ ਰਹੇ ਹੈ। ਹੁਣ ਇਸ ਵਾਰ ਵੀ ਉਹ ਟਰੈਕਟਰ ਟਰੈਕਟਰ ਮਾਰਚ ਛੱਬੀ ਜਨਵਰੀ ਨੂੰ ਕੀਤੇ ਜਾਣਗੇ। ਅਤੇ ਅਗਲੀ ਹੋਰ ਗੱਲ ਇਹ ਕਿ ਉਹ ਚੌਵੀ ਅਤੇ ਪੱਚੀ ਤਰੀਕ ਨੂੰ ਦਿੱਲੀ ਦੇ ਵਿੱਚ ਆਲ ਇੰਡੀਆ ਦੀ ਮੀਟਿੰਗ ਕਰਕੇ ਉਸ ਦੇ ਅਗਲੇ ਜਿਹੜੇ ਪ੍ਰੋਗਰਾਮ ਨੇ ਕੀ ਹੋਣਗੇ, ਉਹਨਾਂ 'ਤੇ ਵਿਚਾਰ ਚਰਚਾ ਕੀਤੀ ਜਾਊਗੀ, ਤਾਂ ਕਿ ਇੱਕ ਵੱਡਾ ਜਿਹੜਾ ਮੋਰਚਾ ਹੈ ਉਹ ਬਣਾ ਕੇ ਸਰਕਾਰ ਵਿਰੁੱਧ ਲਗਾਤਾਰ ਲੜਾਈ ਜਾਰੀ ਰੱਖੀ ਜਾ ਸਕੇ। ਉਹਦੀਆਂ ਫਾਰਮਾਂ ਵੱਖ ਵੱਖ ਹੋ ਸਕਦੀਆਂ ਨੇ। ਦੂਸਰੀ ਗੱਲ, ਅਸੀਂ ਤੁਹਾਡੇ ਨਾਲ ਸਾਂਝਾ ਕੀਤਾ ਸੀ ਕਿ ਯੂ ਜੀ ਸੀ ਨੇ ਕੁਛ ਰੈਗੂਲੇਸ਼ਨ ਨਵੇਂ ਬਣਾਏ ਹੈ, ਉਹਨਾਂ ਦਾ ਡਰਾਫਟ ਬਣਾਇਆ। ਉਹਦੇ ਵਿੱਚ ਗਵਰਨਰ ਨੂੰ ਇੰਨੀਆਂ ਤਾਕਤਾਂ ਦੇ ਦਿੱਤੀਆਂ, ਗਵਰਨਰ ਜਿਹੜਾ ਕਿ ਅੱਡ ਅੱਡ ਸੂਬਿਆਂ ਦੀਆਂ ਯੂਨੀਵਰਸਿਟੀਆਂ ਦੇ ਜਿਹੜੇ ਚਾਂਸਲਰ ਨੇ, ਚਾਂਸਲਰ ਵਜੋਂ ਉਹ ਵਾਈਸ ਚਾਂਸਲਰ ਲਾਉਣ ਲਈ ਜਿਹੜੀ ਕਮੇਟੀ ਹੈ, ਉਹ ਤਿੰਨ ਮੈਂਬਰਾਂ ਦੀ ਕਮੇਟੀ ਬਣਾਉਣਗੇ, ਜਿਹਦੇ 'ਚ ਇੱਕ ਗਵਰਨਰ ਦਾ ਆਪਦਾ ਨੁਮਾਇੰਦਾ ਹੋਊਗਾ, ਇੱਕ ਯੂ ਜੀ ਸੀ ਦਾ ਨੁਮਾਇੰਦਾ ਹੋਊਗਾ, ਇੱਕ ਸੰਬੰਧਿਤ ਯੂਨੀਵਰਸਿਟੀ ਦਾ ਬੰਦਾ ਹੋਊਗਾ। ਜਾਣੀ ਇੱਕ ਗਵਰਨਰ ਦਾ ਬੰਦਾ ਹੋ ਗਿਆ, ਇੱਕ ਯੂ ਜੀ ਸੀ ਦਾ, ਦੋ ਬੰਦੇ ਤਾਂ ਕੇਂਦਰ ਸਰਕਾਰ ਦੇ ਹੀ ਹੋ ਗਏ। ਕਹਿਣ ਨੂੰ ਇਹ ਇੱਕ ਕੰਕਰੈਂਟ ਲਿਸਟ ਹੈ, ਸੂਬਿਆਂ ਦੀਆਂ ਯੂਨੀਵਰਸਿਟੀਆਂ ਨੇ, ਵਾਈਸ ਚਾਂਸਲਰ ਸੂਬਿਆਂ ਦੇ ਲੱਗਣੇ ਹੈ ਅਤੇ ਕੇਂਦਰ ਸਰਕਾਰ ਦਾ ਦਖਲ ਪੂਰਾ ਹੀ ਵਧਾ ਦਿੱਤਾ ਵੀ ਜਾਣੀ ਉਹ ਸੌ ਪਰਸੈਂਟ ਆਪਦੀ ਮਨਮਰਜ਼ੀ ਕਰ ਸਕਦੇ ਹੈ। ਇਹਦੇ ਵਿਰੁੱਧ ਕੱਲ੍ਹ ਤਾਮਿਲਨਾਡੂ ਦੀ ਅਸੈਂਬਲੀ ਨੇ ਆਪਣਾ ਇੱਕ ਮਤ ਹੋ ਕੇ ਮਤਾ ਪੇਸ਼ ਕਰ ਦਿੱਤਾ ਵੀ ਇਹ ਰੱਦ ਕਰੇ ਜਾਂਦੇ ਹੈ ਅਤੇ ਇਹ ਅਸੀਂ ਲਾਗੂ ਨਹੀਂ ਹੋਣ ਦੇਣੇ, ਜੇ ਲੋੜ ਪੈ ਗਈ ਅਸੀਂ ਹੋਰ ਵੀ ਚਾਰਾਜੋਈ ਕਰਾਂਗੇ। ਪੰਜਾਬ ਸਰਕਾਰ ਹਾਲੇ ਸੁੱਤੀ ਹੋਈ ਹੈ। ਪੰਜਾਬ ਸਰਕਾਰ ਨਾਲ ਵੀ ਗਵਰਨਰਾਂ ਦਾ ਪੰਗਾ ਰਹਿੰਦਾ, ਪਰ ਪੰਜਾਬ ਸਰਕਾਰ ਨੂੰ ਹਾਲੇ ਇਹ ਗੱਲ ਦਾ ਪਤਾ ਹੀ ਨਹੀਂ ਵੀ ਇਹ ਕੀ ਕਰਨਾ। ਹਾਲਾਂਕਿ ਅਸੀਂ ਉਸ ਦਿਨ ਵੀ ਸੁਚੇਤ ਕੀਤਾ ਸੀ ਕਿ ਪੰਜਾਬ ਸਰਕਾਰ ਨੂੰ ਇਹਦੇ ਵਿਰੁੱਧ ਕਹਿਣਾ ਚਾਹੀਦਾ। ਇਸ ਤੋਂ ਬਿਨਾਂ ਅਸੀਂ ਅਸੀਂ ਕੁਛ ਹੋਰ ਗੱਲਾਂ ਇਹ ਕਹਿਣੀਆਂ ਚਾਹੁੰਦੇ ਹਾਂ ਕਿ ਉਹਨਾਂ ਹੀ ਯੂ ਜੀ ਸੀ ਰੈਗੂਲੇਸ਼ਨਸ ਦੇ ਵਿੱਚ ਜਿਹੜੇ ਇਹ ਪ੍ਰਾਵਧਾਨ ਨੇ ਕਿ ਜਿਹੜੇ ਕੰਟਰੈਕਚੁਅਲ ਸਟਾਫ ਹੈ, ਜਿਹੜਾ ਠੇਕੇ 'ਤੇ ਰੱਖਣ ਵਾਲਾ ਸਟਾਫ, ਉਹਦੀ ਜਿਹੜੀ ਹੱਦ ਹਟਾ ਕੇ ਦਸ ਪਰਸੈਂਟ ਤੋਂ ਜਿੰਨੀ ਮਰਜ਼ੀ ਕਰੀ ਜਾ ਸਕਦੀ ਹੈ, ਉਹਦਾ ਅਸੀਂ ਨਿੰਦਿਆ ਕਰਦੇ ਹਾਂ। ਅਸੀਂ ਕਹਿੰਦੇ ਹਾਂ ਉਹ ਵੀ ਉਹ ਵੀ ਵਾਪਸ ਲਿਆ ਜਾਣਾ ਚਾਹੀਦਾ, ਰੈਗੂਲਰ ਸਟਾਫ ਰੱਖਿਆ ਜਾਣਾ ਚਾਹੀਦਾ, ਚਾਹੇ ਉਹ ਕਾਲਜ ਨੇ ਅਤੇ ਚਾਹੇ ਯੂਨੀਵਰਸਿਟੀਆਂ ਨੇ। ਇਸ ਤਰ੍ਹਾਂ ਦਾ ਅਸੀਂ ਇਹਦੇ ਬਾਰੇ ਪੰਜਾਬ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਹਾਂ। ਅਤੇ ਅਗਲੀ ਗੱਲ ਦੋਸਤੋ ਇਹ ਹੈ ਕਿ ਛੱਤੀਸਗੜ੍ਹ ਦੀ ਇੱਕ ਅਦਾਲਤ ਨੇ ਉੱਥੋਂ ਦੀ ਇੱਕ ਜਿਹੜੀ ਬੀਜੇਪੀ ਦੀ ਐਮ ਐਲ ਏ ਹੈ ਰਾਮੂਨੀ ਭਗਤ, ਜਿਹੜੀ ਕਿ ਜਸ਼ਪੁਰ ਹਲਕੇ ਦੀ ਐਮ ਐਲ ਏ ਹੈ, ਉਸ ਨੇ ਪਿੱਛੇ ਕੁਝ ਸਮਾਂ ਪਹਿਲਾਂ ਹਜ਼ਰਤ ਈਸਾ ਮਸੀਹ ਦੇ ਵਿਰੁੱਧ ਉਹਨਾਂ ਦੀ ਸ਼ਾਨ ਦੇ ਖਿਲਾਫ ਟਿੱਪਣੀਆਂ ਕੀਤੀਆਂ ਸੀ ਅਤੇ ਈਸਾਈ ਭਾਈਚਾਰੇ ਦੇ ਖਿਲਾਫ ਵੀ ਕੀਤੀਆਂ ਸੀਗੀਆਂ, ਕਿਉਂਕਿ ਆਰ ਐਸ ਐਸ ਦਾ ਕੁਛ ਏਜੰਡਾ ਹੈ ਕਿ ਉਹਨਾਂ ਨੂੰ ਕਿਸੇ ਵੀ ਕਾਰਨ ਕਰਕੇ ਉਹ ਮੁਸਲਮਾਨਾਂ ਨੂੰ ਗਾਲਾਂ ਕੱਢ ਸਕਦੇ ਹੈ, ਈਸਾਈਆਂ ਨੂੰ ਕੱਢ ਸਕਦੇ ਹੈ, ਕਮਿਊਨਿਸਟਾਂ ਨੂੰ ਕੱਢ ਸਕਦੇ ਹੈ। ਇਹ ਉਹਨਾਂ ਦੇ ਏਜੰਡੇ ਦਾ ਹਿੱਸਾ ਹੈਗਾ ਅਤੇ ਉਸ ਹਿੱਸੇ ਵਜੋਂ ਉਹ ਇਹ ਲਗਾਤਾਰ ਇਹੋ ਜਿਹਾ ਪ੍ਰਚਾਰ ਕਰਦੇ ਆ ਅਤੇ ਉਹ ਕਦੇ ਕਦੇ ਬੜੇ ਜ਼ਿੰਮੇਵਾਰ ਬੰਦਿਆਂ ਦੇ ਮੂੰਹਾਂ 'ਚੋਂ ਵੀ ਆ ਜਾਂਦਾ ਹੈ। ਪੁਲਿਸ ਨੇ ਤਾਂ ਕੋਈ ਕਾਰਵਾਈ ਕੀਤੀ ਨਹੀਂ ਅਤੇ ਇੱਕ ਜਿਹੜੇ ਵਕੀਲ ਨੇ ਉੱਥੇ ਹਰਮਨ ਹਜ਼ੂਰ, ਉਹਨਾਂ ਨੇ ਇੱਕ ਸ਼ਿਕਾਇਤ ਹੈ ਜਿਹੜੀ ਉੱਥੋਂ ਦੀ ਅਦਾਲਤ 'ਚ ਪਾਈ। ਅਦਾਲਤ ਨੇ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ ਅਤੇ ਅੱਜ ਦਸ ਤਰੀਕ ਨੂੰ ਉਸ ਐਮ ਐਲ ਏ ਨੂੰ, ਉਹ ਬੀਬੀ ਨੂੰ ਅੱਜ ਉਹਨਾਂ ਨੇ ਅਦਾਲਤ ਦੇ ਵਿੱਚ ਸੱਦਿਆ ਅਤੇ ਦੇਖਦੇ ਹਾਂ ਅੱਗੇ ਕੀ ਕਾਰਵਾਈ ਹੁੰਦੀ ਹੈ। ਅਸੀਂ ਸਾਡੇ ਪੰਜਾਬ ਦੇ ਵਿੱਚ ਬਹੁਤ ਸਾਰੇ ਸਾਡੇ ਸਿੱਖ ਦੋਸਤ, ਸਾਡੇ ਭਰਾ, ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਜਿਹੜੇ ਜਿਹੜਾ ਪ੍ਰਾਪੇਗੰਡਾ ਬੀਜੇਪੀ ਕਰਦੀ ਹੈ, ਅਸੀਂ ਉਹੀ ਪ੍ਰਾਪੇਗੰਡਾ ਕਰਨ ਲੱਗ ਜਾਂਦੇ ਹਾਂ, ਖਾਸ ਤੌਰ 'ਤੇ ਕ੍ਰਿਸਮਸ ਦੇ ਦਿਨਾਂ ਦੇ ਵਿੱਚ। ਸਾਡਾ ਆਪਣਾ ਤਿਉਹਾ ਆਪਣਾ ਦਿਨ ਹੁੰਦਾ, ਸ਼ਹਾਦਤ ਦੇ ਦਿਨ ਹੁੰਦੇ ਹੈ, ਈਸਾਈਆਂ ਦਾ ਆਪਣਾ ਦਿਨ ਹੁੰਦਾ। ਇਹ ਬੀਜੇਪੀ ਹੈ ਜਿਹੜੀ ਸਾਨੂੰ ਇੱਥੇ ਪੜ੍ਹਾਉਂਦੀ ਹੈ, ਪਰ ਉਹ ਤਾਂ ਬਾਹਰਲੇ ਸੂਬਿਆਂ 'ਚ ਵੀ ਪ੍ਰਚਾਰ ਕਰਦੀ ਹੈ, ਕਿਉਂਕਿ ਉਹਦਾ ਉਹਦਾ ਸਾਹਿਬਜ਼ਾਦਿਆਂ ਦੀ ਸਾਹਿਬਜ਼ਾ ਜਿਹੜੀ ਕੁਰਬਾਨੀ ਹੈ ਉਹਦੇ ਨਾਲ ਕੋਈ ਨਹੀਂ, ਉਹ ਤਾਂ ਉਹਨੂੰ ਇੱਕ ਵਰਤਦੇ ਆ ਵੀ ਤਾਂ ਕਿ ਅਸੀਂ ਸਿੱਖਾਂ ਨੂੰ ਇਸ ਗੱਲ ਦੇ ਉੱਤੇ ਮਗਰ ਲਾ ਕੇ ਈਸਾਈਆਂ ਦੇ ਵਿਰੁੱਧ ਭੜਕਾ ਸਕੀਏ। ਉਹਨਾਂ ਦਾ ਏਜੰਡਾ ਤਾਂ ਪੱਕਾ ਏਜੰਡਾ ਹੈ ਉਹ। ਇਸ ਕਰਕੇ ਸਾਨੂੰ ਜਿਹੜੀ ਹੈ ਸਾਡੀ ਜੋ ਸਿੱਖੀ ਦਾ ਦੀ ਵਿਚਾਰਧਾਰਾ ਹੈ ਸਰਬ ਸਾਂਝੀਵਾਲਤਾ ਦੀ, ਉਹਦੇ 'ਤੇ ਹੀ ਟੇਕ ਰੱਖਣੀ ਚਾਹੀਦੀ ਹੈ। ਇਸ ਤਰ੍ਹਾਂ ਦੀ ਕਿਸੇ ਦੀ ਹੋਰ ਦੀ ਚੱਕ 'ਚ ਆ ਕੇ ਸਾਨੂੰ ਉਹਨਾਂ ਦੀ ਬੋਲੀ ਨਹੀਂ ਬੋਲਣੀ ਚਾਹੀਦੀ। ਲਾਸਟ ਗੱਲ ਦੋਸਤੋ, ਇੱਕ ਕੰਪਨੀ ਹੈ ਲਾਰਸਨ ਐਂਡ ਟਿਊਬਰੋ, ਬੜੀ ਵੱਡੀ ਕੰਪਨੀ ਹੈ, ਅਰਬਾਂਪਤੀ ਹੈਗੇ ਆ ਉਹਦੇ ਮਾਲਕ ਜਿਹੜੇ ਹੈ। ਉਹਦਾ ਜਿਹੜਾ ਚੇਅਰਮੈਨ ਹੈ ਉਹਦਾ ਨਾਂ ਹੈ ਐਸ ਐਨ ਸੁਬਰਾਮਨੀਅਮ, ਅਤੇ ਇਹ ਕੰਪਨੀ ਦੇਸ਼ ਦੀਆਂ ਉਹਨਾਂ ਚੰਦ ਕੰਪਨੀ 'ਚੋਂ ਹੈ ਜਿੱਥੇ ਹਫ਼ਤੇ 'ਚ ਪੰਜ ਦੀ ਬਜਾਏ ਛੇ ਦਿਨ ਕੰਮ ਹੁੰਦਾ ਹੈ। ਉੱਥੇ ਸੈਚਰਡੇ ਨੂੰ ਯਾਨੀ ਕਿ ਸ਼ਨੀਵਾਰ ਵੀ ਕੰਮ ਹੁੰਦਾ ਹੈ। ਆਮ ਤੌਰ 'ਤੇ ਜਿੰਨੀਆਂ ਵੱਡੀਆਂ ਕੰਪਨੀਆਂ ਨੇ, ਚਾਹੇ ਅਮਰੀਕਾ ਦੀਆਂ ਨੇ, ਇੰਗਲੈਂਡ ਦੀਆਂ ਨੇ, ਜਰਮਨੀ ਦੀਆਂ ਨੇ, ਕਿਸੇ ਹੋਰ ਦੇਸ਼ ਦੀਆਂ ਨੇ, ਜਿਹੜੀਆਂ ਭਾਰਤ ਦੇ ਵਿੱਚ ਚੱਲਦੀਆਂ ਨੇ, ਉਹ ਆਪਣੇ ਮੁਲਾਜ਼ਮਾਂ ਤੋਂ ਪੰਜ ਦਿਨ ਕੰਮ ਲੈਂਦੀਆਂ ਨੇ, ਸ਼ ਸ਼ਨੀਵਾਰ ਅਤੇ ਐਤਵਾਰ ਛੁੱਟੀ ਕਰਦੀਆਂ ਨੇ। ਉਹਨੇ ਆਪਣੇ ਮੁਲਾਜ਼ਮਾਂ ਦੇ ਨਾਲ ਇੱਕ ਵਿਚਾਰ ਚਰਚਾ ਕੀਤੀ। ਵਿਚਾਰ ਚਰਚਾ 'ਚ ਉਹਨਾਂ ਨੂੰ ਸਵਾਲ ਪੁੱਛ ਲਿਆ ਵੀ ਤੁਸੀਂ ਆਪਣੇ ਮੁਲਾਜ਼ਮਾਂ ਤੋਂ ਸ਼ਨੀਵਾਰ ਕੰਮ ਕਿਉਂ ਲੈਂਦੇ ਹੋ? ਉਹ ਕਹਿੰਦਾ ਮੈਨੂੰ ਇਸ ਗੱਲ ਦਾ ਬਹੁਤ ਦੁੱਖ ਹੈ ਕਿ ਮੈਂ ਸਿਰਫ ਸ਼ਨੀਵਾਰ ਹੀ ਕੰਮ ਕਿਉਂ ਲੈਂਦਾ, ਐਤਵਾਰ ਕਿਉਂ ਨਹੀਂ ਲੈ ਰਿਹਾ। ਮੈਨੂੰ ਇਸ ਗੱਲ ਦਾ ਬਹੁਤ ਦੁੱਖ ਹੈ, ਅਫਸੋਸ ਹੈ ਇਸ ਗੱਲ ਦਾ ਬਹੁਤ ਜ਼ਿਆਦਾ। ਅਤੇ ਮੈਂ ਇਹ ਸਮਝਦਾ ਕਿ ਜੇ ਮੈਂ ਖੁਦ, ਉਹ ਜਾਣੀ ਚੇਅਰਮੈਨ, ਵੀ ਜੇ ਮੈਂ ਖੁਦ ਐਤਵਾਰ ਕੰਮ ਕਰ ਸਕਦਾ ਤਾਂ ਬਾਕੀ ਮੁਲਾਜ਼ਮ ਕਿਉਂ ਨਹੀਂ ਕਰ ਸਕਦੇ? ਉਹਦਾ ਇਹ ਸਵਾਲ। ਅਗਲਾ ਉਹਨੇ ਨੇ ਕਿਹਾ ਕਿ ਜੇ ਦੇਸ਼ ਨੇ ਅਸਲ ਤਰੱਕੀ ਕਰਨੀ ਹੈ ਤਾਂ ਇਹਨੂੰ ਮੁਲਾਜ਼ਮਾਂ ਨੂੰ ਨੱਬੇ ਨੱਬੇ ਘੰਟੇ ਕੰਮ ਕਰਨਾ ਪਊਗਾ। ਇਸ ਤੋਂ ਪਹਿਲਾਂ ਇਨਫੋਸਿਸ ਦੇ ਜਿਹੜੇ ਫਾਊਂਡਰ ਨੇ ਸ਼੍ਰੀ ਨਰਾਇਣ ਮੂਰਤੀ ਜੀ, ਉਹਨਾਂ ਨੇ ਕਿਹਾ ਸੀ ਵੀ ਸਾਨੂੰ ਸੱਤਰ ਸੱਤਰ ਘੰਟੇ ਕੰਮ ਕਰਨਾ ਚਾਹੀਦਾ। ਸੱਤਰ ਘੰਟੇ ਦਾ ਮਤਲਬ ਹੈ ਜੇ ਪੰਜ ਦਿਨਾਂ ਦਾ ਹਫ਼ਤਾ ਹੈ ਤਾਂ ਚੌਦਾਂ ਘੰਟੇ ਇੱਕ ਦਿਨ ਦੇ ਵਿੱਚ, ਚੌਵੀ ਘੰਟਿਆਂ 'ਚ ਚੌਦਾਂ ਘੰਟੇ ਕੰਮ ਕਰਨਾ ਚਾਹੀਦਾ ਆ ਕੇ, ਆਉਣ ਜਾਣ ਦਾ ਸਮਾਂ ਵੱਖਰਾ। ਅਤੇ ਜੇ ਹੁਣ ਉੱਨੀ ਆਪਣੇ ਨੱਬੇ ਘੰਟੇ ਹੈ ਤਾਂ ਇਹਦਾ ਮਤਲਬ ਅਠਾਰਾਂ ਘੰਟੇ ਦਫ਼ਤਰ 'ਚ ਕੰਮ ਕਰਨਾ ਚਾਹੀਦਾ, ਉੱਥੇ ਆਉਣਾ ਚਾਹੀਦਾ। ਅਤੇ ਇਹ ਜਿਹੜੇ ਗੈਰ ਮਨੁੱਖੀ ਬਿਆਨ ਨੇ, ਜਿਹੜੇ ਇਨਸਾਨੀਅਤ ਤੋਂ ਬਹੁਤ ਡਿੱਗੇ ਹੋਏ ਬਿਆਨ ਨੇ, ਇਹਨਾਂ ਦੀ ਅਸੀਂ ਘੋਰ ਨਿੰਦਾ ਕਰਦੇ ਹਾਂ। ਅਤੇ ਉਹਨਾਂ ਨੂੰ ਬਹੁਤ ਸਾਰਿਆਂ ਨੇ, ਕਿਉਂਕਿ ਉਹ ਸੋਸ਼ਲ ਮੀਡੀਆ ਦੇ ਉੱਤੇ ਰੈਡਿਟ 'ਤੇ ਵਾਇਰਲ ਹੋ ਗਈ ਇਹ ਵੀਡੀਓ, ਅਤੇ ਉਹਦੇ 'ਤੇ ਬਹੁਤ ਸਾਰੇ ਲੋਕ ਬੜੇ ਵੱਡੇ ਵੱਡੇ ਕਮੈਂਟ ਕਰ ਰਹੇ। ਉਹਨੇ ਬਹੁਤ ਹੀ ਮਾੜੀ ਅਤੇ ਨਿੰਦਣਯੋਗ ਗੱਲ ਇਹ ਕਹੀ ਕਿ ਐਤਵਾਰ ਨੂੰ ਆਪਣੇ ਘਰ ਦੇ ਵਿੱਚ ਸਾਰਾ ਦਿਨ ਔਰਤ ਆਪਣੀ ਆਪਣੀ ਜਿਹੜੀ ਪਤਨੀ ਹੈ ਉਹਦੇ ਮੂੰਹ ਵੱਲ ਤੱਕੀ ਜਾਣਾ, ਇਹ ਕਿਹੜਾ ਕੰਮ ਹੈਗਾ? ਆਓ ਘਰਾਂ ਦਾ ਖਹਿੜਾ ਛੱਡੋ ਅਤੇ ਆ ਕੇ ਦਫ਼ਤਰ 'ਚ ਕੰਮ ਕਰੋ ਐਤਵਾਰ ਨੂੰ ਵੀ, ਅਤੇ ਨੱਬੇ ਨੱਬੇ ਘੰਟੇ ਕੰਮ ਕਰੋ। ਅਸੀਂ ਅਜਿਹੇ ਜਿਹੜੇ ਵਿਅਕਤੀ ਹੈ, ਇਹ ਜਿਹੜੇ ਜਿ ਨਿਰਾ ਪੂੰਜੀਵਾਦ ਦਾ ਜਿਹੜਾ ਜਿਹੜਾ ਸਿਰੇ ਦਾ ਮਤਲਬ ਹੈਗਾ ਕੰਮ ਕਿ ਪੂੰਜੀਵਾਦ ਲੁੱਟੀ ਲੁੱਟ ਕਰਦਾ ਹੀ ਕਰਦਾ ਹਮੇਸ਼ਾ, ਉਹ ਤਾਂ ਪੰਜ ਘੰਟੇ ਪੰਜ ਦਿਨਾਂ ਦੇ ਹਫ਼ਤੇ ਦੇ ਹਿਸਾਬ ਨਾਲ ਵੀ ਕਰਦਾ ਹੈ। ਅਤੇ ਉਹ ਜਿਹੜਾ ਹੈ ਜੇ ਉਹ ਇੱਧਰ ਨੂੰ ਤੁਰਦੇ ਹੈ ਤਾਂ ਅਸੀਂ ਸਮਝਦੇ ਹਾਂ ਵੀ ਇਹਦਾ ਪੂੰਜੀਵਾਦ ਦਾ ਕਰੂਰ ਰੂਪ ਹੈਗਾ, ਇਨਸਾਨੀਅਤ ਵਿਰੋਧੀ ਰੂਪ ਹੈ ਕਿ ਅਗਲੇ ਜਿਹੜੇ ਹੈ ਉਹਨਾਂ ਦੀ ਆਪਣੀ ਨਿੱਜੀ ਲਾਈਫ ਕੋਈ ਬਚੇ ਹੀ ਨਾ ਅਤੇ ਉਹ ਮਸ਼ੀਨ ਦੀ ਤਰ੍ਹਾਂ ਕੰਮ ਕਰਦੇ ਰਹਿਣ। ਅਤੇ ਬੰਦੇ ਬੰਦੇ ਹੁੰਦੇ ਹੈ ਅਤੇ ਬੰਦੇ ਮਸ਼ੀਨਾਂ ਨੂੰ ਚਲਾਉਂਦੇ ਹੈ, ਮਸ਼ੀਨ ਬੰਦਿਆਂ ਨੂੰ ਨਹੀਂ ਚਲਾ ਸਕਦੀ, ਇਸ ਤਰ੍ਹਾਂ ਨਾ ਬੰਦਿਆਂ ਨੂੰ ਮਸ਼ੀਨ ਬਣਾਇਆ ਜਾ ਸਕਦਾ। ਅਜਿਹੇ ਪੂੰਜੀਵਾਦ ਦਾ ਲਾ ਡਟ ਕੇ ਮੁਕਾਬਲਾ ਕਰਨਗੇ ਲੋਕ, ਮੈਨੂੰ ਇਸ ਗੱਲ ਦੀ ਪੂਰਨ ਉਮੀਦ ਹੈ। ਤੁਸੀਂ ਵੀ ਇਸ ਮੈਸੇਜ ਨੂੰ ਅਗਾਂਹ ਫੈਲਾਓ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।